ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਇੱਕ ਬੰਦਾ ਸਾਰਾ ਦਿਨ ਕੰਮ ਕਰਦਾ ਆ ਤੇ ਕੰਮ ਤੋਂ ਵਿਹਲਾ ਹੋ ਕੇ ਸ਼ਾਮ ਨੂੰ ਉਹ ਥੱਕਿਆ ਹਾਰਿਆ ਟੁੱਟਿਆ ਉਹ ਆਪਣੇ ਘਰ ਪਹੁੰਚਦਾ ਹੈ। ਘਰ ਜਦੋਂ ਆ ਕੇ ਸੋਫੇ ਦੇ ਉੱਤੇ ਉਹ ਬੈਠਦਾ, ਬਿਲਕੁਲ ਸਿਰ ਪਿੱਛੇ ਨੂੰ ਸਿੱਟ ਕੇ ਨਿਢਾਲ ਹੋ ਕੇ ਉਹ ਬੈਠਾ, ਉਸੇ ਵੇਲੇ ਉਸਦਾ ਬੱਚਾ ਆ ਜਾਂਦਾ ਉਹਦੇ ਕੋਲ ਤੇ ਬੱਚਾ ਉਹਨੂੰ ਕੀ ਕਹਿੰਦਾ ਆ ਕਿ ਪਾਪਾ, ਪਾਪਾ, ਮੇਰੇ ਨਾਲ ਖੇਡੋ। ਹੁਣ ਪਾਪਾ ਸਾਰਾ ਦਿਨ ਬਿਜ਼ੀ ਸੀਗਾ, ਉਹ ਬਿਲਕੁਲ ਥੱਕਿਆ ਹੋਇਆ, ਟੁੱਟਿਆ ਹੋਇਆ, ਹੁਣ ਉਹ ਕਿਵੇਂ ਖੇਡੇਗਾ? ਪਰ ਬੱਚਾ ਤਾਂ ਬੱਚਾ ਹੈ, ਉਹਨੂੰ ਕੀ ਪਤਾ, ਹੈ ਨਾ? ਉਹ ਉਹਨੂੰ ਫੇਰ ਕਹਿੰਦਾ ਕਿ ਪਾਪਾ, ਮੇਰੇ ਨਾਲ ਖੇਡੋ। ਉਹ ਕਹਿੰਦਾ, ਮੈਂ ਖੇਡਦਾ ਕੋਈ ਨਹੀਂ, ਮੈਨੂੰ ਥੋੜ੍ਹਾ ਜਿਹਾ ਆਰਾਮ ਕਰ ਲੈਣ ਦਿਓ। ਨਹੀਂ ਪਾਪਾ, ਮੇਰੇ ਨਾਲ ਹੁਣੇ ਖੇਡੋ। ਚਲੋ ਠੀਕ ਹੈ। ਉੱਥੇ ਉਹ ਮੈਗਜ਼ੀਨ ਪਿਆ ਇੱਕ ਟੇਬਲ ਦੇ ਉੱਤੇ। ਉਸ ਬੰਦੇ ਨੂੰ ਇੱਕ ਤਰਕੀਬ ਸੁੱਝਦੀ ਆ। ਮੈਗਜ਼ੀਨ ਦੇ ਪਿੱਛੇ ਜਿਹੜਾ ਆ ਇੱਕ ਵਰਲਡ ਦਾ ਮੈਪ ਆ, ਦੁਨੀਆ ਦਾ ਨਕਸ਼ਾ ਆ। ਉਹ ਦੁਨੀਆ ਦਾ ਨਕਸ਼ਾ ਉੱਥੋਂ ਉਹ ਪੇਜ ਪਾੜ ਲੈਂਦਾ। ਪੇਜ ਪਾੜ ਕੇ ਉਹਦੇ ਸੱਤ ਅੱਠ ਟੁਕੜੇ ਕਰ ਦਿੰਦਾ ਆ ਤੇ ਉਹਨੂੰ ਬੱਚੇ ਨੂੰ ਦਿੰਦਾ ਆ। ਕਹਿੰਦਾ, ਤੂੰ ਆਹ ਮੈਪ ਤਾਂ ਦੇਖਿਆ ਹੈ ਨਾ, ਵਰਲਡ ਦਾ ਮੈਪ ਆ, ਇਹਨੂੰ ਜਿੱਦਾਂ ਸੀਗਾ ਇੱਦਾਂ ਹੀ ਇਹਨੂੰ ਜੋੜ ਤੇ ਫਿਰ ਮੈਨੂੰ ਦਿਖਾਈਂ, ਇਹ ਤੇਰੀ ਛੋਟੀ ਜਿਹੀ ਖੇਡ ਆ। ਉਹ ਤੋਂ ਬਾਅਦ ਫਿਰ ਮੈਂ ਤੇਰੇ ਨਾਲ ਖੇਡੂੰਗਾ ਜਦੋਂ ਤੂੰ ਇਹਨੂੰ ਸਹੀ ਕਰ ਦੂੰਗਾ। ਹੁਣ ਬੱਚਾ ਉਹ ਟੁਕੜੇ ਇਕੱਠੇ ਕਰਕੇ ਸਾਰੇ ਲੈ ਜਾਂਦਾ ਆਪਣੇ ਕਮਰੇ 'ਚ ਤੇ ਬੰਦੇ ਨੂੰ ਲੱਗਦਾ ਕਿ ਹੁਣ ਇਹ 2-3 ਘੰਟੇ ਪਾ ਰਿਹਾ, ਉਨੀ ਦੇਰ 'ਚ ਮੈਂ ਆਪਣਾ ਰਿਲੈਕਸ ਕਰ ਲੈਣਾ, ਆਰਾਮ ਕਰ ਲੈਣਾ ਤੇ ਉਹ ਤੋਂ ਬਾਅਦ ਫਿਰ ਚਲੋ ਠੀਕ ਹੈ, ਖੇਡ ਲੂੰਗੇ ਬੱਚੇ ਦੇ ਨਾਲ। ਪਰ ਬੱਚਾ ਕੀ ਕਰਦਾ, 4 ਮਿੰਟ ਹੁੰਦੇ ਆ, ਉਹ ਜੋੜ ਲਿਆਉਂਦਾ ਉਹ ਸਾਰਾ ਮੈਪ ਜਿਹੜਾ ਉਹ ਜੋੜ ਕੇ ਪਾਪਾ ਦੇ ਮੂਹਰੇ ਰੱਖ ਦਿੰਦਾ, ਆਹ ਦੇਖੋ ਪਾਪਾ, ਜੋੜ ਦਿੱਤਾ ਮੈਪ, ਹੁਣ ਖੇਡੋ ਮੇਰੇ ਨਾਲ। ਉਹ ਬੰਦਾ ਬੜਾ ਹੈਰਾਨ ਹੁੰਦਾ ਕਿ ਇਹ ਇੰਨਾ ਕੁ ਬੱਚਾ ਆ, ਇਹਨੂੰ ਦੁਨੀਆ ਦਾ ਕਿੱਦਾਂ ਪਤਾ ਲੱਗ ਗਿਆ, ਕਿਹੜਾ ਦੇਸ਼ ਕਿੱਥੇ, ਕਿਹੜਾ ਦੇਸ਼ ਕਿੱਥੇ ਆ, ਵੀ ਇਹਨੇ 4 ਮਿੰਟਾਂ 'ਚ ਕਿਵੇਂ ਜੋੜ ਦਿੱਤਾ। ਫਿਰ ਉਹਨੂੰ ਪੁੱਛਦਾ ਬੱਚੇ ਨੂੰ ਕਿ ਕਾਕਾ, ਤੂੰ ਇਹਨੂੰ ਇੰਨੀ ਜਲਦੀ ਕਿੱਦਾਂ ਵੀ ਇਹਨੂੰ ਜੋੜ ਦਿੱਤਾ ਹੈ ਨਾ ਸਾਰੇ ਮੈਪ ਨੂੰ? ਉਹ ਕਹਿੰਦਾ, ਠੀਕ ਹੈ ਪਾਪਾ, ਮੈਨੂੰ ਦੁਨੀਆ ਬਾਰੇ ਨਹੀਂ ਪਤਾ, ਦੁਨੀਆ ਦੇ ਮੈਪ ਬਾਰੇ ਨਹੀਂ ਪਤਾ, ਦੁਨੀਆ ਕਿੱਥੇ ਵੱਸਦੀ, ਕਿਹੜਾ ਦੇਸ਼ ਕਿੱਥੇ ਆ, ਕਿਹੜਾ ਦੇਸ਼ ਕਿੱਥੇ, ਇਸ ਚੀਜ਼ ਦੀ ਨੌਲੇਜ ਨਹੀਂ। ਪਰ ਮੈਨੂੰ, ਕਹਿੰਦਾ, ਬੰਦੇ ਬਾਰੇ ਤਾਂ ਪਤਾ ਹੈ, ਬੰਦਾ ਤਾਂ ਮੈਂ ਦੇਖਿਆ ਹੈ ਨਾ। ਆਹ ਦੇਖੋ, ਇਸ ਨਕਸ਼ੇ ਦੇ ਪਿਛਲੇ ਪਾਸੇ ਇੱਕ ਬੰਦੇ ਦੀ ਫੋਟੋ ਆ, ਤਸਵੀਰ ਆ। ਮੈਂ ਪੁੱਠਾ ਕਰਕੇ ਬੰਦਾ ਜੋੜਿਆ, ਜਦੋਂ ਮੈਂ ਪਲਟ ਕੇ ਦੇਖਿਆ ਤਾਂ ਦੁਨੀਆ ਜੁੜ ਗਈ।
ਸੋ ਇਸ ਛੋਟੀ ਜਿਹੀ ਕਹਾਣੀ ਤੋਂ ਸਾਨੂੰ ਇਹ ਮਿਲਦੀ ਆ ਕਿ ਸਾਨੂੰ ਬੰਦੇ ਸਹੀ ਕਰਨੇ ਚਾਹੀਦੇ ਆ, ਠੀਕ ਕਰਨੇ ਚਾਹੀਦੇ ਆ। ਬੰਦੇ ਜਦੋਂ ਸਾਰੇ ਸਹੀ ਹੋ ਜਾਣ, ਠੀਕ ਹੋ ਜਾਣ, ਤੇ ਦੁਨੀਆ ਆਪਣੇ ਆਪ ਠੀਕ ਹੋ ਜਾਂਦੀ ਆ। ਜਦੋਂ ਅਸੀਂ ਆਪਣੇ ਆਪ 'ਚ ਸੁਧਾਰ ਕਰਦੇ ਹਾਂ, ਜਦੋਂ ਅਸੀਂ ਆਪਣੇ ਆਪ ਨੂੰ ਆਪਣੀਆਂ ਸਾਰੀਆਂ ਕਮੀਆਂ ਦੂਰ ਕਰ ਲੈਂਦੇ ਹਾਂ, ਜਦੋਂ ਅਸੀਂ ਆਪ ਐਕਟਿਵ ਹੋ ਜਾਂਦੇ ਹਾਂ, ਜਦੋਂ ਅਸੀਂ ਆਪ ਕਰਿੰਦੇ ਬਣ ਜਾਂਦੇ ਹਾਂ, ਕੰਮਕਾਰ ਵਾਲੇ ਬਣ ਜਾਂਦੇ ਹਾਂ, ਸਮਾਜ ਨੂੰ ਸੁਧਾਰਦੇ ਹਾਂ, ਇੱਕ ਨੂੰ ਦੋ ਨੂੰ ਅਸੀਂ ਸੁਧਾਰਾਂਗੇ, ਉਹ ਤੋਂ ਪਹਿਲਾਂ ਆਪਣੇ ਆਪ ਨੂੰ ਸੁਧਾਰਨਾ ਪਊਗਾ। ਜਦੋਂ ਅਸੀਂ ਆਪ ਬੰਦੇ ਬਣ ਗਏ, ਦੁਨੀਆ ਆਪਣੇ ਆਪ, ਹਰੇਕ ਬੰਦਾ ਜਦੋਂ ਸਹੀ ਹੋ ਗਿਆ, ਦੁਨੀਆ ਦੇਖਾਂਗੇ, ਦੁਨੀਆ ਜਿਹੜੀ ਆ ਉਹ ਆਪਣੇ ਆਪ ਸਹੀ ਸਹੀ ਪ੍ਰਤੀਤ ਹੋਣੀ ਆ। ਜਿੰਨਾ ਚਿਰ ਅਸੀਂ ਆਪ ਗਲਤ ਆ, ਅਸੀਂ ਕਿਸੇ ਨੂੰ, ਦੁਨੀਆ ਨੂੰ ਤਾਂ ਬਹੁਤ ਦੂਰ ਦੀ ਗੱਲ ਆ, ਅਸੀਂ ਠੀਕ ਨਹੀਂ ਕਰ ਸਕਦੇ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਰੱਬ ਰਾਖਾ, ਖੁਦਾ ਹਾਫਿਜ਼, thank you.